ਹਾਂ, ਸਾਰਾ ਦਿਨ ਇਸੇ ਨੂੰ ਚੁੰਬੜਿਆ ਰਹਿਣਾ, ਕੋਈ ਕੰਮ ਵੀ ਕਰ ਲਿਆ ਕਰ ਹੋਰ ਵੀ।
ਅੱਛਾ।
ਹਾਂ।
ਮੈਂ ਤਾਂ ਤੈਨੂੰ ਕਦੇ ਕੁਝ ਕਿਹਾ ਨਹੀਂਗਾ।
ਮਤਲਬ?
ਮਤਲਬ ਇਹ ਵੀ ਜਦੋਂ ਤੂੰ ਸਾਰਾ ਸਾਰਾ ਦਿਨ ਸ਼ੀਸ਼ੇ ਮੂਹਰੇ ਖੜੀ ਰਹਿੰਦੀ, ਅੱਖ ਤੇ ਨਾ ਮਾਰ ਲਈ। ਜਦੋਂ ਤੂੰ ਸਾਰਾ ਸਾਰਾ ਦਿਨ ਸ਼ੀਸ਼ੇ ਮੂਹਰੇ ਖੜੀ ਰਹਿੰਦੀ, ਮੈਂ ਤਾਂ ਤੈਨੂੰ ਨਹੀਂ ਕਦੇ ਕੁਝ ਕਿਹਾ ਵੀ ਤੂੰ ਕਿਉਂ ਖੜੀ ਹੈ।
ਹੂੰ। ਸਾਰਾ ਸਾਰਾ ਦਿਨ?
ਹੋਰ।
ਸਾਰਾ ਸਾਰਾ ਦਿਨ ਜੇ ਮੈਂ ਸ਼ੀਸ਼ੇ ਮੂਹਰੇ ਖੜੀ ਰਹਿਨੀ ਆ ਤੇ ਜਿਹੜਾ ਆਹ ਬੋਕਰ ਫੇਰਦੀ ਆ, ਭਾਂਡੇ ਮਾਂਜਦੀ ਆ, ਮੈਂ ਸਬਜ਼ੀ ਬਣਾਉਣੀ ਆ, ਮੈਂ ਰੋਟੀ ਪਕਾਉਣੀ ਆ, ਤੇ ਉਹ ਕੌਣ ਕੀ ਮੇਰਾ ਭੂਤ ਕਰ ਦਿੰਦਾ ਆ ਕੇ?
ਹੂੰ। ਹਾਂ ਹਾਂ, ਹੋਣਾ ਹੀ ਨਾ ਗੱਲ ਦੇ ਥੱਲੇ ਵੀ ਜੇ ਮੈਂ ਸਾਰਾ ਦਿਨ ਇਹਨੂੰ ਹੀ ਚੁੰਬੜਾ ਰਹਿਣਾ ਤੇ ਇਹ ਕੰਮ ਤੇ ਜਿਹੜਾ ਜਾਂਦਾ ਤੇ ਉਹ ਵੀ ਮੇਰਾ ਭੂਤ ਚਲਾ ਜਾਂਦਾ।
ਆਈ ਗੱਲ ਦੇ ਥੱਲੇ।
ਗੱਲਾਂ ਕਰਦੀ ਆ।
ਮੈਨੂੰ ਨਹੀਂ ਪਤਾ, ਮੈਂ ਤਾਂ ਜੋ ਕਹਿਤਾ ਸੋ ਕਹਿਤਾ।
ਹੂੰ, ਜਦੋਂ ਕਿਤੇ ਗੱਲ 'ਚ ਫਸਦੀ ਹੋਵੇ ਨਾ ਤੇ ਉਦੋਂ ਗੱਲ ਝੱਟ 'ਚ ਹੀ ਬਦਲ ਜਾਂਦੀ ਹੈ। ਚੰਟਂ ਜਨਾਨੀ ਨਹੀਂ ਤੇ।
ਚੱਲ ਐ ਕਰ, ਛੱਤਾਂ ਤੇ ਨਾ ਆਪਣੇ ਜਾਲੇ ਬਹੁਤ ਲੱਗੇ ਪਏ, ਲੈ ਫੜ ਝਾੜੂ ਲਾ ਦੇ।
ਮੈਂ ਨਾ ਘਰ ਦਾ ਮਾਲਕ ਆ, ਨੌਕਰ ਨਹੀਂ ਗਾ। ਜਾਲੇ ਲਾਉਣ ਨੂੰ ਨਹੀਂ ਮੈਂ ਇੱਥੇ ਰੱਖਿਆ ਹੋਇਆ ਮੈਨੂੰ।
ਤੇ ਫਿਰ ਮੈਂ ਕੌਣ ਆ?
ਤੇ ਤੇਰਾ ਕੰਮ ਆ ਇਹ ਘਰ ਦੀ ਸਾਫ਼ ਸਫਾਈ ਦਾ।
ਤੇ ਤੂੰ ਕਰਦੇ ਅੱਜ, ਫਿਰ ਕੀ ਹੁੰਦਾ?
ਇੱਕ ਨਾ ਅੱਜ ਤੈਨੂੰ ਐਤਵਾਰ ਦਾ ਦਿਨ ਆ, ਮਸਾਂ ਮਸਾਂ ਤਾਂ ਇੱਕ ਦਿਨ ਆਉਂਦਾ ਐਤਵਾਰ ਦਾ। ਸੋਚੀਦਾ ਵੀ ਚੱਲ ਯਾਰ ਐਤਵਾਰ ਘਰੇ ਰਵਾਂਗੇ, ਸਾਰਾ ਦਿਨ ਘਰੇ ਨਾ ਆਰਾਮ ਕਰਾਂਗੇ, ਰੈਸਟ ਕਰਾਂਗੇ, ਤੇ ਤੂੰ ਕੰਮ ਗਿਣਾਉਣ ਲੱਗ ਜਾਨੀ ਅੱਗੋਂ।
ਲੈ ਫਿਰ ਕੋਈ ਗੱਲ ਨਹੀਂ, ਬਥੇਰੀ ਰਾਤ ਪਈ ਆ, ਤੂੰ ਆਰਾਮ ਕਰ ਲਈ। ਤੇ ਫਿਰ ਮੈਨੂੰ ਐ ਦੱਸ ਵੀ ਤੁਹਾਨੂੰ ਤਾਂ ਐਤਵਾਰ ਨੂੰ ਛੁੱਟੀ ਹੁੰਦੀ ਐ, ਤੇ ਪਰ ਸਾਨੂੰ ਕਿਹੜੇ ਦਿਨ ਦੀ ਛੁੱਟੀ ਹੁੰਦੀ ਐ?
ਹਾਂ। ਅੱਛਾ।
ਅਸੀਂ ਕਿਹੜੇ ਦਿਨ ਆਰਾਮ ਕਰੀਏ? ਬੋਲ ਹੁਣ, ਮੇਰੇ ਮੂੰਹ ਨਹੀਂ ਕੀ ਵੇਖਦਾ?
ਇਹ ਮੰਗ ਇਹ ਮੰਗ ਤਾਂ ਤੁਸੀਂ ਸਰਕਾਰ ਕੋਲੋਂ ਕਰੋ, ਮੇਰੇ ਕੋਲ ਨਹੀਂ ਇਹਦਾ ਕੋਈ ਇਲਾਜ ਹੈਗਾ। ਮੇਰੇ ਕੋਲ ਇਹਦਾ ਹੱਲ ਹੈ ਨਹੀਂਗਾ। ਸਰਕਾਰ ਤੋਂ ਛੁੱਟੀ ਮੰਗੋ ਤੁਸੀਂ।
ਜੇ ਸਰਕਾਰ ਨੇ ਤੁਹਾਨੂੰ ਐਤਵਾਰ ਦੀ ਤੁਹਾਨੂੰ ਛੁੱਟੀ ਦਿੱਤੀ ਹੈ, ਫਿਰ ਸਾਨੂੰ ਵੀ ਦੇ ਸਕਦੇ।
ਉਹ ਐਵੇਂ ਨਾ ਦਿਮਾਗ ਨਾ ਖਾ, ਚੁੱਪ ਕਰਕੇ ਜਾ ਜਾਲੇ ਲਾ।
ਤੇ ਤੂੰ ਵੀ ਮੈਨੂੰ ਐਵੇਂ ਗੁੱਸਾ ਨਾ ਚੜਾ।
ਗੁੱਸਾ ਤੈਨੂੰ ਆਉਂਦਾ ਨਾ ਤੇ ਗੁੱਸਾ ਮੈਨੂੰ ਵੀ ਆਉਂਦਾ। ਗੁੱਸਾ ਨਾ ਚੜਾ, ਜਾਂ ਪਰੇ ਹੋ ਜਾ। ਓ ਨੋ। ਪਰੇ ਹੋ ਜਾ, ਪਰੇ, ਲਿਬੜੇ ਹੱਥ ਨਾਲ ਲਾ।
ਆ ਲੈ ਫੜ ਝਾੜੂ।
ਹਾਂ।
ਤੇ ਜਾ ਕੇ ਜਾਲੇ ਲਾ। ਥੋੜੇ ਜਿਹੇ ਟਾਈਮ ਚ ਨਾਲੇ ਤਾਂ ਤੇਰਾ ਗੁੱਸਾ ਲਹਿ ਜਾਊ ਤੇ ਨਾਲੇ ਆਪਣੇ ਜਾਲੇ ਲਹਿ ਜਾਣਗੇ। ਆ ਫੜਾ ਮੈਨੂੰ ਉਰੇ। ਜਾਓ ਜਾਓ।
ਇੱਕ ਦਿਨ ਹੁੰਦਾ, ਉਹ ਵੀ ਨੀ ਰੈਸਟ ਕਰਨ ਦਿੰਦੀ।